ਹਾਂਜੀ ਹਾਂਜੀ।
ਪਿਸਟਲ ਦਿਖਾਇਆ ਨੇ, ਕਹਿੰਦਾ ਤੇਰੀ ਗੋਲੀ ਗੋਲੀਆਂ ਵਾੜ ਦੂੰ ਤੇਰੀ ਜੇ ਬੋਲਿਆ।
ਹੂੰ। ਕੌਣ ਕੌਣ ਕਹਿੰਦਾ ਜੀ?
ਗਾਲੀ ਗਲੌਚ,
ਇਹ ਕਹਿੰਦਾ, ਹਾਂ, ਕਹਿੰਦਾ ਬੋ- ਗੋਲੀਆਂ ਵਾੜੂੰ ਤੇਰੀ।
ਅੱਛਾ, ਇਹ ਮੁਲਾਜ਼ਮ ਕਹਿੰਦਾ, ਠੀਕ ਹੈ। ਹਾਂ
ਮੈਂ ਕਿਹਾ ਠੀਕ ਆ।
ਗਾਲੀ ਗਲੌਚ।
ਹਾਂ ਹਾਂ
ਹਾਂ, ਇਹ ਕਹਿੰਦਾ ਮੈਂ ਏਐਸਆਈ ਆ, ਇੱਥੇ ਆ ਕੇ ਪਤਾ ਲੱਗਿਆ ਹੌਲਦਾਰ ਆ ਇਹ।
ਹਾਂ ਹਾਂ।
ਇੱਥੇ ਆ ਕੇ ਪਤਾ ਲੱਗਿਆ।
ਉਹ ਤੂੰ ਨਾ ਕਰ ਤਮਾਸ਼ਾ।
ਹਾਂ, ਦੱਸ ਫਿਰ ਕਿਹੜਾ ਪਰਚਾ ਪਾਇਆ, ਕਿ- ਕਿਉਂ ਫੜਿਆ, ਦੱਸੋ ਦੱਸੋ।
prime uday ਦੇਖ ਰਹੇ ਹੋ, ਲਗਾਤਾਰ ਤਸਵੀਰਾਂ ਜਿਹੜੀਆਂ ਨੇ ਲੁਧਿਆਣਾ ਦੇ ਸਿਵਲ ਹਸਪਤਾਲ ਦੀਆਂ ਨੇ, ਜਿੱਥੇ ਕਿ ਗਿਆਸਪੁਰਾ ਚੌਂਕ।
ਇਹਨੇ ਇੰਨਾ ਕੁੱਟਿਆ, ਜਿਹੜਾ ਫੈਕਟਰੀ ਦਾ ਮਾਲਕ ਸੀਗਾ, ਜਿਹੜਾ ਇਹ- ਇਹਨੇ
ਆ ਸੱਟਾਂ ਕਿੱਥੋਂ ਲੱਗੀਆਂ ਨੇ?
ਕੀ ਹੋਇਆ?
ਫੈਕਟਰੀ ਦੇ ਮਾਲਕ ਨੇ ਤੇ ਇਹਨੇ ਕੁੱਟਿਆ। ਕੋਈ ਦੁਸ਼ਮਣੀ ਨਹੀਂ।
ਮਾਲਕ ਦੀ ਕੋਈ ਦੁਸ਼ਮਣੀ?
ਉੱਥੇ ਮੈਂ ਕੰਮ ਕਰਦਾ ਸੀ, ਕਿਤੇ ਮਾੜੀ ਮੋਟੀ ਗਾਲ ਗੋਲ ਹੋ ਗਈ, ਨਿਕਲ ਗਈ, ਪਰ ਇਹ ਥੋੜੀ ਕ੍ਰਿਮੀਨਲ ਹੋ ਗਿਆ।
ਹੂੰ ਹੂੰ ਦੇਖ ਸਕਦੇ ਹੋ ਸਵਾਲਾਂ ਤੋਂ ਬਚਦੇ ਹੋਏ ਕਿਸ ਤਰੀਕੇ ਨਾਲ ਪੁਲਿਸ ਜਿਹੜੀ ਗੱਡੀ ਗਿਆਸਪੁਰਾ ਚੌਂਕੀ ਦੀ ਗੱਡੀ ਜਿਹੜੀ ਲੈ ਕੇ ਚਲੀ ਗਈ ਹੈ। ਕਿ ਲਗਾ ਅ, ਜਿਹੜੀ ਹੈ ਇੱਕ ਪਾਸੇ ਜਿਹੜਾ ਚੋਣ ਜਾਬਤਾ ਲੱਗਿਆ ਹੋਣ ਦੇ ਬਾਵਜੂਦ ਇਸ ਤਰੀਕੇ ਦੀ ਹਰਕਤਾਂ ਕਰਨੀਆਂ, ਪੁਲਿਸ ਦੀ ਜਿਹੜੀ ਇੰਨੀ ਕੁ ਲਾਪਰਵਾਹੀ ਕਰਨੀ, ਆਮ ਜਨਤਾ ਇਹਨਾਂ ਤਰੀਕੇ ਕਰਨਾ ਕਿੰਨਾ ਕੁ ਸਹੀ ਹੈ? prime uday ਦੇਖ ਰਹੇ ਹੋ, ਮੈਂ ਹਿੰਮਤ ਸੋ ਲੁਧਿਆਣਾ ਦੇ ਸਿਵਲ ਹਸਪਤਾਲ ਵਿਖੇ ਖੜੇ ਹਾਂ, ਜਿੱਥੇ ਕਿ ਇੱਕ ਯੁਵਕ ਵੱਲੋਂ ਜਿਹੜਾ ਹੈ ਜਦੋਂ ਉਹਨੂੰ ਚੌਂਕੀ ਗਿਆਸਪੁਰਾ ਦੀ ਗੱਡੀ ਦੇ ਵਿੱਚ ਮੈਡੀਕਲ ਕਰਾਉਣ ਦੇ ਲਈ ਅ, ਸਿਵਲ ਹਸਪਤਾਲ ਲੁਧਿਆਣਾ ਵਿਖੇ ਲੈ ਕੇ ਆਇਆ ਜਾਂਦਾ ਹੈ ਤੇ ਉਹਦੇ ਵੱਲੋਂ ਕਾਫੀ ਹੰਗਾਮਾ ਵੀ ਕੀਤਾ ਜਾਂਦਾ ਹੈ ਔਰ ਪੁਲਿਸ ਦੇ ਉੱਤੇ ਕਾਫੀ ਜਿਹੜੇ ਨੇ ਗੰਭੀਰ ਆਰੋਪ ਵੀ ਲਗਾਏ ਜਾਂਦੇ ਨੇ। ਇਸ ਬਾਰੇ ਕੀ ਮਾਮਲਾ ਕੀ ਹੈ, ਇਸ ਬਾਰੇ ਜਿਹੜੀ ਹੈ ਯੁਵਕ ਨਾਲ ਵੀ ਗੱਲਬਾਤ ਕਰਦੇ ਹਾਂ ਔਰ ਜਿਹੜਾ ਆ ਅ, ਪੁਲਿਸ ਮ- ਮੁਲਾਜ਼ਮ ਜਿਹੜੇ ਨਾਲ ਆਏ ਨੇ ਚੌਂਕੀ ਗਿਆਸਪੁਰਾ ਦੇ, ਉਹਨਾਂ ਨਾਲ ਵੀ ਜਿਹੜੀ ਹੈ ਗੱਲਬਾਤ ਕਰਦੇ ਹਾਂ।
ਯਾਰ ਕੁਛ ਨਹੀਂ ਹੋਇਆ, ਫੈਕਟਰੀ ਦਾ ਮਾਲਕ ਸੀਗਾ ਇਹ ਕੋਈ ਹਨਾ, ਉਹਨੇ ਉਹਦੇ ਫੈਕਟਰੀ 'ਚ ਮੈਂ ਕੰਮ ਕਰਦਾ ਸੀਗਾ, ਇਹਨੇ ਨਜਾਇਜ਼ ਧੱਕੇ ਨਾਲ ਫੜਿਆ, ਕੁੱਟਿਆ, ਮਾਰਿਆ, ਸੱਟਾਂ ਮਾਰੀਆਂ ਮੇਰੇ
ਹੂੰ।
ਫੜਿਆ ਕਾਹਦੇ ਵਾਸਤੇ ਆ?
ਹਨਾ। ਪਤਾ ਹੀ ਨਹੀਂ, ਇਹਨੂੰ ਪੁੱਛੋ ਕਾਹਦੇ ਨਹੀਂ ਫੜਿਆ, ਪੁੱਛ ਲਓ।
ਜ਼ੁਲਮ ਕੀ ਇਹਦਾ ਮਾਰੇ?
ਬਈ ਆਯੂ ਨੂੰ ਪਤਾ।
ਪ- ਅਹ ਕੁਛ
ਨਹੀਂ, ਕਿਹੜੇ ਕਿਹੜੇ
ਆਯੂ ਸਾਹਿਬ
ਉਹ ਕੁਛ ਕਿਸੇ ਨੂੰ।
ਕਿਹੜੇ ਥਾਣੇ ਤੋਂ?
ਥਾਣੇ ਤੋਂ ਲੈ ਕੇ ਆਏ?
ਹਾਂ
ਗੈਸਪੁਰ ਚੌਕੀ ਤੋਂ ਲਿਆ ਬਾਈ।
ਕਿਹੜੇ ਥਾਣੇ ਲੈ ਕੇ ਆਏ?
ਆ ਯਾਰ, ਜਾਣ ਕੇ ਝੂਠ ਬੋਲਦੇ ਨੇ।
ਗਿਆਸਪੁਰਾ ਚੌਂਕੀ ਤੋਂ।
ਇਹਨਾਂ ਨੇ ਇੰਨਾ ਅ, ਦਾਰੂ ਨਹੀਂ ਪੀ ਕੇ, ਸਿੱਧੀ ਗੱਲ ਕਰ ਸਾਡੇ ਤੇ ਮੈਂ ਕਿਤੇ ਭੱਜਣ ਨਹੀਂ ਲੱਗਿਆ, ਸਮਝ ਗਿਆ?
ਯਾਰ ਦਾਰੂ ਪੀ ਕੇ ਫਲਾਟ ਹੈ। ਹਾਂ, ਖੜ ਜਾ, ਉਹ ਖੜ ਜਾ।
ਇਹਨੇ ਇੰਨਾ ਕੁੱਟਿਆ, ਜਿਹੜਾ ਫੈਕਟਰੀ ਦਾ ਮਾਲਕ ਸੀਗਾ, ਜਿਹੜਾ ਇਹ- ਇਹਨੇ
ਆ ਸੱਟਾਂ ਕਿੱਥੋਂ ਲੱਗੀਆਂ ਨੇ?
ਕੀ ਹੋਇਆ?
ਫੈਕਟਰੀ ਦੇ ਮਾਲਕ ਨੇ ਤੇ ਇਹਨੇ ਕੁੱਟਿਆ।
ਅ, ਨਹੀਂ, ਫੈਕਟਰੀ ਦੇ ਮਾਲਕ ਨੇ
ਤੂੰ ਨਾ ਡਰਾਮਾ
ਤੇ ਮੇਰੀ ਗੱਲ ਸੁਣ,
ਕਿਉਂ ਕੁੱਟਿਆ ਜੀ?
ਨਾ ਕਰ।
ਚੁੱਪ। ਤਿੰਨ ਬੰਦੇ ਆਏ ਸੀ,
ਹਾਂ,
ਫੈਕਟਰੀ ਦੇ ਮਾਲਕ ਨੇ ਕਿਉਂ ਕੁੱਟਿਆ?
ਇਹ ਤਿੰਨੇ ਜਾਣੇ ਸੀਗੇ, ਇਹ
ਹੂੰ।
ਕੁੱਟਿਆ ਕਿਉਂ?
ਤਿੰਨੇ ਜਾਣੇ ਸੀਗੇ ਇਹ।
ਫੈਕਟਰੀ ਦੇ ਮਾਲਕ ਨੇ ਕਿਉਂ ਕੁੱਟਿਆ?
ਇਹਨਾਂ ਨੇ ਕੁੱਟਿਆ, ਇਹ ਨਾਲ ਰਲਿਆ ਹੋਇਆ ਸੀ ਜਾਣ ਕੇ।
ਨਹੀਂ, ਤੇਰੇ ਨਾਲ ਕੋਈ ਦੁਸ਼ਮਣੀ ਸੀ ਜਾਂ ਕੀ ਗੱਲ?
ਕੋਈ ਦੁਸ਼ਮਣੀ ਨਹੀਂ।
ਮਾਲਕ ਦੀ
ਲਿਖ ਕੇ ਵੀ ਕਿਉਂ ਕੁੱਟਿਆ ਤੂੰ?
ਉੱਥੇ ਮੈਂ ਕੰਮ ਕਰਦਾ ਸੀ, ਕਿਤੇ ਮਾੜੀ ਮੋਟੀ ਗਾਲ ਗੋਲ ਹੋ ਗਈ, ਨਿਕਲ ਗਈ, ਪਰ ਇਹ ਥੋੜੀ ਕ੍ਰਿਮੀਨਲ ਹੋ ਗਿਆ।
ਕੋਈ ਦੁਸ਼ਮਣੀ ਹੈ? ਹੂੰ ਹੂੰ ਹੂੰ
ਹਾਂ, ਕੋਈ ਚੋਰੀ ਕੀਤੀ? ਹਾਂ, ਅੱਛਾ ਜੀ, ਨਹੀਂ ਦੱਸੋ ਤੇ ਸਾਹਮਣੇ ਕਿਉਂ ਫੜਿਆ?
ਕਿਹੜੇ ਫੜਿਆ ਕਿਉਂ ਮਾਰਾ ਇਹਨੂੰ? ਕਿਹੜੇ ਚੱਕਰ 'ਚ ਫੜਿਆ ਵਾ?
ਕਿਹੜਾ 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 ਕੇਸ ਪਾਇਆ ਮੇਰੇ ਤੇ?
ਆਇਓ ਸਾਹਿਬ ਨੂੰ ਪਤਾ ਬਾਈ ਜੀ ਥਾਂ ਦਾ।
ਆਈਓ ਕੌਣ ਨੇ?
ਤੂੰ ਦੱਸ, ਸਾਹਮਣੇ ਦੱਸ। ਨਾ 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 ਨਾ, ਆ ਸਾਹਮਣੇ
ਆਈਓ ਕੌਣ?
ਆਈਓ ਕਿਹੜੇ?
ਦੱਸੋ।
ਆਈਓ ਸਾਹਿਬ ਕਿਹੜੇ?
ਆ ਜਾ। ਆਈਓ ਕੌਣ ਹੈ?
ਆ ਆ ਸਾਹਮਣੇ ਹੈਗੇ, ਤੁਸੀਂ ਦੱਸੋ।
ਆਈਓ ਕੌਣ ਹੈ? ਹਾਂਜੀ, ਕਿਹੜੇ ਕਿਹੜੇ ਚੱਕਰ 'ਚ ਫੜਿਆ ਮਾਰੇ?
ਏਦਾਂ ਏਦਾਂ ਨਹੀਂ, ਏਦਾਂ ਨਹੀਂ, ਏਦਾਂ ਮੈਂ ਜਾਣਾ ਹੀ ਨਹੀਂ, ਜਾਣਾ
ਕਿਹੜੇ ਚੱਕਰ 'ਚ ਫੜਿਆ ਇਹਨੂੰ?
ਚੌਕੀ ਬੈਠੇ ਬਾਈ।
ਨਹੀਂ। ਕਿਹੜੇ ਚੱਕਰ 'ਚ?
ਕਿਹੜੇ ਕੇਸ 'ਚ ਫੜਿਆ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਉਹ ਬਾਈ ਜੀ,
ਕਿਹੜੇ ਚੱਕਰ 'ਚ
ਚੁੱਪ ਕਰੇਗਾ,
ਪਿੱਛੇ ਆ ਜਾ ਯਾਰ ਹਿੰਮਤ।
ਇੱਕ ਮਿੰਟ, ਇੱਕ ਮਿੰਟ।
ਦੱਸੋ, ਕਿਹੜੇ ਚੱਕਰ 'ਚ?
ਦਿਲਾ ਜਵਾਬ ਚੁੱਪ ਕਰੇਗਾ।
ਹਾਂ,
ਅਦਰ ਉਹਨਾਂ ਜਵਾਬ ਦੇ।
ਇਹ ਕਹਿੰਦਾ ਮੈਂ
ਭਾਜੀ, ਕਿਹੜੇ ਕੇਸ ਫੜਿਆ ਜੀ ਇਹਨੂੰ?
ਸਰ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ ਮਾਫ,
ਸਰ ਤੁ- ਸਰ ਕੀ ਨਾਮ ਹੈ ਤੁਹਾਡਾ? ਕੀ ਉਧਰ ਹੋ ਯਾਰ।
ਕਾਹਦੇ ਲਈ ਇੱਧਰ ਆ? ਕਾਹਦੇ ਲਈ ਇੱਧਰ ਆ?
ਇੱਕ ਮਿੰਟ, ਇੱਕ ਮਿੰਟ, ਆ ਆ
ਕਾਹਦੇ ਲਈ ਖੜ ਜਾ, ਕਾਹਦੇ ਲਈ, ਕਾਹਦੇ ਲਈ ਖੜਾ ਮੈਂ?
ਇੱਕ ਮਿੰਟ ਰੁਕ ਜਾ।
ਤਸਵੀਰਾਂ ਲੁਧਿਆਣਾ ਦੇ ਸਿਵਲ ਹਸਪਤਾਲ ਦੀਆਂ ਤੁਸੀਂ ਦੇਖ ਸਕਦੇ ਹੋ, ਕਾਫੀ ਜਿਹੜਾ ਰੋਲਾ ਹੋਇਆ।
ਹਾਂ, ਇਹ ਪੈ- ਇਹ ਕਹਿੰਦਾ ਮੈਂ ਏਐਸਆਈ ਆ, ਇੱਥੇ ਆ ਕੇ ਪਤਾ ਲੱਗਿਆ ਹੌਲਦਾਰ ਆ ਇਹ।
ਹਾਂ ਹਾਂ।
ਇੱਥੇ ਆ ਕੇ ਪਤਾ ਲੱਗਿਆ।
ਉਹ ਤੂੰ ਨਾ ਕਰ ਤਮਾਸ਼ਾ।
ਹੋ ਗਿਆ,
ਹਾਂ, ਦੱਸ ਫਿਰ ਕਿਹੜਾ ਪਰਚਾ ਪਾਇਆ, ਕਿ- ਕਿਉਂ ਫੜਿਆ, ਦੱਸੋ ਦੱਸੋ।
prime uday ਦੇਖ ਰਹੇ ਹੋ, ਲਗਾਤਾਰ ਤਸਵੀਰਾਂ ਜਿਹੜੀਆਂ ਨੇ ਲੁਧਿਆਣਾ ਦੇ ਸਿਵਲ ਹਸਪਤਾਲ ਦੀਆਂ ਨੇ, ਜਿੱਥੇ ਕਿ ਗਿਆਸਪੁਰਾ ਚੌਂਕੀ ਦੇ ਮੁਲਾਜ਼ਮਾਂ ਵਿਚਾਲੋਂ ਇੱਕ ਵਿਅਕਤੀ ਜਿਹੜਾ ਜਿਹਨੂੰ ਮੈਡੀਕਲ ਕਰਾਉਣ ਲੈ ਕੇ ਆਉਂਦੇ ਨੇ, ਉਹਦੇ ਵਿੱਚ ਜਿਹੜਾ ਆ ਕੋਈ ਤਕਰਾਰ ਹੁੰਦੀ ਹੈ, ਜਿਹਦੇ ਵਿੱਚ ਵਿਅਕਤੀ ਜਿਹੜਾ ਜਿਹਨੂੰ ਲੈ ਕੇ ਆਇਆ ਗਿਆ ਵਾ,
ਬੋਲ ਫਿਰ। ਚੱਲਦੇ ਆ।
ਉਹਦੇ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਕਿ ਉਹਨੂੰ ਨਜਾਇਜ਼ ਕਰ ਰਹੇ ਆ।
ਆਵਾਜ਼ ਆ ਰਹੀ ਤੇਰੀ ਯਾਰ।
ਭਾਜੀ, ਇਹਨਾਂ ਨੇ ਕੁੱਟਿਆ, ਸੱਟਾਂ ਮਾਰੀਆਂ, ਆ ਦੇ ਆ ਦੇ ਆ ਮਾਰੀਆਂ ਆ ਦੇ। ਕਿਉਂ ਦੱਸਣੀਆਂ ਨੇ ਮੈਂ?
ਚੱਲ ਮੈਂ ਚੌਂਕੀ ਹੁਣ, ਬਸ ਹੁਣ ਬਸ ਤਾਂ।
ਹੁਣ ਜਾ ਕੇ ਇਹਨਾਂ ਨੇ ਭਾਜੀ ਫੇਰ ਮਾਰਨੀਆਂ ਇਹਨਾਂ ਨੇ ਜਾ ਕੇ ਫੇਰ
ਇਹਨਾਂ ਨੂੰ।
ਮੈਂ ਮੈਂ ਦੱਸਦਾ।
ਮਾਰਨੀਆਂ।
ਸਰ, ਕੀ ਨਾਮ ਹੈ ਤੁਹਾਡਾ? ਕਿਹੜੀ ਚੌਂਕੀ ਦਾ?
ਮੇਰਾ ਨਾਮ ਹਰਪ੍ਰੀਤ ਸਿੰਘ ਆ।
ਇਹਨੂੰ ਚੁੱਪ ਕਰਾਓ ਪਹਿਲਾਂ।
ਇੱਕ ਮਿੰਟ, ਇੱਕ ਮਿੰਟ।
ਸਰ, ਕੀ ਨਾਮ ਹੈ ਤੁਹਾਡਾ ਜੀ? ਕਿਹੜੀ ਚੌਂਕੀ?
ਸਰ, ਮੈਂ ਚੌਂਕੀ ਗਿਆਸਪੁਰਾ ਤੋਂ ਮੁੰਸ਼ੀ ਹੈਗਾ ਜੀ, ਹੌਲਦਾਰ ਦੀਪਕ ਹੈ ਮੇਰਾ ਨਾਮ। ਸਰ, ਸਾਨੂੰ ਇੱਕ ਦਰਖਾਸਤ ਆਈ ਸੀ ਫੈਕਟਰੀ ਵੱਲੋਂ ਸਰ।
ਦੱਸਣਾ ਤਾਂ ਹੈਗਾ ਹੀ ਆ।
ਜੀ।
ਉਹਦੇ ਵਿੱਚ ਸਰ ਇਹਨੇ ਇਹਦੇ ਖਿਲਾਫ ਇੱਕ ਦਰਖਾਸਤ ਆਈ ਸੀ ਕਿ ਇਹਨੇ ਗਾਲੀ ਗਲੋਚ ਕਰਦਾ ਮੈਨੇਜਰ ਸਾਹਿਬ ਦੇ ਨਾਲ।
ਇੱਕ ਮਿੰਟ। ਭਾਜੀ, ਗਾਲੀ ਗਲੋਚ ਮੈਂ ਕੀਤੀ ਨਹੀਂ।
ਜਿਸ ਸੰਬੰਧ ਜਿਸ ਸੰਬੰਧ ਨਾਲ ਨੂੰ ਬੁਲਾਇਆ ਗਿਆ ਸੀ ਫੋਨ ਤੇ, ਇੰਟੀਮੇਸ਼ਨ ਦਿੱਤਾ ਗਿਆ ਸੀ ਕਿ ਫੋ- ਚੌਂਕੀ ਆ ਆ ਕੇ ਤੈਨੂੰ ਅਹ, ਆ ਵੀ ਗੱਲ ਦੱਸ ਜੋ ਵੀ ਹੈ।
ਮੈਂ ਧੱਕਾ ਇੱਦਾਂ ਹੀ ਕਰਦਾ।
ਸਰ, ਇੱਕ ਵਾਰ ਇਹਨੂੰ
ਇਹਨੇ ਪਹਿਲਾਂ ਕੁੱਟਿਆ।
ਬਿਠਾ ਲਓ ਜੀ, ਬਿਠਾ ਲਓ।
ਧੱਕਾ ਕਰਦਾ ਇਹ।
ਇੱਕ ਮਿੰਟ ਰੁਕੋ।
ਇੱਦਾਂ ਹੀ ਧੱਕਾ ਕਰਦਾ ਇਹ।
ਮੈਂ ਸਾਰੀ ਗੱਲ ਦੱਸਦਾ ਪਿਆ, ਮੈਂ ਦੱਸਦਾ।
ਖੜ ਜਾ, ਦੋ ਮਿੰਟ ਖੜ ਜਾ।
ਚਲ ਆਇਆ।
ਮੈਂ ਨਹੀਂ ਹੁਣ ਉਹ ਗੱਲ ਰੱਖ ਲੈਣ ਦੇ।
ਦੱਸਦਾ ਪਿਆ।
ਮੈਂ ਜਾਣਾ ਹੀ ਨਹੀਂ, ਏਦਾਂ ਨਹੀਂ ਮੈਂ।
ਦੱਸਦਾ ਪਿਆ ਮੇਰਾ।
ਹਾਂ, ਮੇਰੇ ਘਰੇ ਫੋਨ ਕਰਾਉਣ।
ਕੀ ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹਰਪ੍ਰੀਤ ਸਿੰਘ।
ਤੁਹਾਨੂੰ ਕਿਹੜੇ ਕੇਸ ਫੜਿਆ ਉਹਨਾਂ ਨੇ?
ਪਤਾ ਹੀ ਨਹੀਂ।
ਹਾਂ, ਕਿੱਥੇ ਕੰਮ ਕਰਦੇ ਹੋ, ਕਿੱਥੇ ਰਹਿੰਦੇ ਹੋ?
ਮੈਂ ਫੈਕਟਰੀ ਗਿਆਸਪੁਰਾ ਇੱਥੇ ਰਹਿਣਾ, ਸ਼ਿਮਲਾਪੁਰੀ।
ਇਹਨਾਂ ਦਾ ਕਹਿਣਾ ਕਿ
ਉੱਥੋਂ ਇਹਨਾਂ ਘਰੇ ਜਾ ਜਾ ਕੇ ਚੱਕਿਆ ਇਹਨਾਂ ਨੇ ਨਜਾਇਜ਼ ਹੀ।
ਹਾਂ। ਹਾਂ।
ਕਹਿੰਦੇ ਗਾਲੀ ਗਲੋਚ ਕੀਤੀ, ਗਾਲੀ ਗਲੋਚ ਕੀਤੀ। ਇਹ ਆ ਕੋਈ ਕ੍ਰਿਮੀਨਲ ਥੋੜੀ ਆ ਮੈਂ।
ਹਾਂ, ਕਿਹਦੇ ਨਾਲ ਗਾਲੀ ਗਲੋਚ ਕੀਤੀ?
ਹੈਂ?
ਕਹਿੰਦੇ?
ਕਹਿੰਦੇ ਫੈਕਟਰੀ ਦੇ ਮਾਲਕ ਨਾਲ।
ਹਾਂ, ਤੇ ਗਾਲੀ
ਫੈਕਟਰੀ ਦਾ ਮਾਲਕ ਆਇਆ, ਨਾਲ ਇਹ ਆਇਆ, ਇਹਨਾਂ ਨੇ ਮੈਨੂੰ ਗੱਡੀ 'ਚ ਕੁੱਟਿਆ ਪਹਿਲਾਂ ਬਥੇਰਾ। ਪਿਸਟਲ ਦਿਖਾਇਆ ਮੈਨੂੰ, ਇੱਕ ਮਿੰਟ।
ਹਾਂਜੀ ਹਾਂਜੀ।
ਪਿਸਟਲ ਦਿਖਾਇਆ ਨੇ, ਕਹਿੰਦਾ ਤੇਰੀ ਗੋਲੀ ਗੋਲੀਆਂ ਮਾਰ ਦੂੰ ਤੇਰੀ ਜੇ ਬੋਲਿਆ।
ਹੂੰ। ਕੌਣ ਕੌਣ ਕਹਿੰਦਾ ਜੀ?
ਇਹ ਕਹਿੰਦਾ।
ਅੱਛਾ, ਇਹ ਮੁਲਾਜ਼ਮ ਕਹਿੰਦਾ, ਠੀਕ ਹੈ।
ਹਾਂ। ਕਹਿੰਦਾ ਬੋ- ਗੋਲੀਆਂ ਮਾਰੂੰ ਤੇਰੀ।
ਹਾਂ।
ਗਾਲੀ
ਮੈਂ ਕਿਹਾ ਠੀਕ ਆ। ਹਾਂ, ਮੈਂ ਚੁੱਪ ਕਰਕੇ ਬਹਿ ਗਿਆ।
ਹੋਰ?
ਅੱਛਾ, ਕੁੱਟਮਾਰ ਤੁਹਾਡਾ ਨਿਸ਼ਾਨ ਕਿੰਨੇ ਕੁੱਟਮਾਰ ਕੀਤੀ?
ਇਹਨੇ ਕੀਤੀ, ਇਹ ਆ ਫੈਕਟਰੀ ਦਾ ਮਾਲਕ ਸੀ।
ਅੱਛਾ।
ਇਹਨਾਂ ਨੇ ਕੁੱਟਮਾਰ ਕੀਤੀ।
ਕਿੱਥੇ ਕੁੱਟਮਾਰ ਕਿੱਥੇ ਹੋਈ ਆ?
ਰਾਹ ਜੀ, ਰਸਤੇ ਦੀ ਖਿੱਚਦਾ ਕਹਿੰਦੇ, ਦੱਸ ਦੱਸ ਲੈਣ ਦੇ।
ਪਿੱਛੇ ਕਰ ਲਓ ਵੀਰੇ।
ਦੱਸ ਲੈਣ ਦੇ।
ਆ ਲਓ ਜੀ, ਲੈ ਜਾਓ, ਲੈ ਜਾਓ।
ਇਹ- ਇੱਕ ਮਿੰਟ ਭਾਈ, ਭਾਈ।
ਹੋ ਗਿਆ ਉਹਨਾਂ ਨਾਲ।
ਇੱਕ ਮਿੰਟ, ਇੱਕ ਮਿੰਟ।
ਉਹਨਾਂ ਨਾਲ ਹੋ ਗਿਆ।
ਉਹ ਗੱਲ ਤਾਂ ਕਰ ਲੈਣ ਦੇ ਇੱਕ ਮਿੰਟ।
ਬਣਾ ਚੱਲੋ।
ਭਾਈ, ਇੱਕ ਮਿੰਟ ਗੱਲ ਸੁਣੋ।
ਹਲੋ। ਆ ਯਾਰ।
ਬੋਲੋ ਬੋਲੋ, ਤੁਸੀਂ ਬੋਲੀ ਜਾਓ।
ਭਾਈ, ਨੰਬਰ ਲੈ ਲਿਓ ਇੱਕ।
ਬੈਠ ਵਿੱਚ।
ਹਾਂਜੀ ਹਾਂਜੀ, ਬੋਲੋ ਤੁਸੀਂ, ਬੋਲੋ ਜੀ।
ਬੋਲੀ ਚਲੋ, ਬੋਲੀ ਚਲੋ।
ਵਿੱਚ ਬੈਠ।
ਕਾਹਦੇ ਲਈ? ਇੱਕ ਨੰਬਰ ਲਿਖਿਓ, ਫੋਨ
ਪਿੱਛੇ ਆ ਜਾ ਯਾਰ, ਪਿੱਛੇ ਆ ਜਾ।
ਬੈਠ ਜਾ।
ਇਦਾਂ ਨਹੀਂ ਬਹਿਣਾ ਭਾਈ, ਨੰਬਰ ਲਿਖਿਓ ਇੱਕ।
ਲੋਡ।
ਏਦਾਂ ਕਰ ਇਹ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ ludhiana ਦੇ ਸਿਵਲ ਹਸਪਤਾਲ ਦੀਆਂ, ਨੌਜਵਾਨ ਦੇ ਵੱਲੋਂ ਜਿਹੜੇ ਐਲੀਗੇਸ਼ਨ ਮੁਲਾਜ਼ਮਾਂ ਦੇ ਉੱਤੇ ਲਗਾਏ ਜਾ ਰਹੇ ਨੇ ਕਿ ਮੁਲਾਜ਼ਮਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ ਹੈ।
ਨਜਾਇਜ਼ ਕਰਦੇ ਪਏ ਨੇ ਯਾਰ। ਨਜਾਇਜ਼ ਕਰ ਰਹੇ ਨੇ।
ਚੱਲ ਫਿਰ ਹੁਣ।
ਦਾਰੂ ਨਹੀਂ ਪੀਤੀ ਇਹਨੇ, ਫੈਕਟਰੀ ਵਾਲੇ ਤੋਂ ਪੈਸੇ ਲਏ ਨੇ।
ਮੈਡੀਕਲ ਕਰਾਉਣ ਦੇ ਲਈ ਇਸ ਨੌਜਵਾਨ ਨੂੰ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਸੀਗਾ।
ਫੈਕਟਰੀ ਵਾਲੇ ਦਸ ਹਜ਼ਾਰ ਰੁਪਏ ਦਿੱਤਾ ਇਹਨੂੰ।
ਯਾਰ ਕਰਾ ਲੈ ਯਾਰ, ਤੂੰ ਤਮਾਸ਼ਾ ਦੇਖੀ ਜਾਂਦਾ ਯਾਰ।
ਯਾਰ ਤੂੰ ਤੂੰ ਹਸਪਤਾਲ
ਐਲੀਗੇਸ਼ਨ ਲਾਇਆ ਜਾ ਰਿਹਾ ਕਿ ਫੈਕਟਰੀ ਵਾਲੇ ਦੇ ਨਾਲ ਰਲ ਕੇ ਪੁਲਿਸ ਵਾਲਿਆਂ ਨੇ ਰਸਤੇ ਦੇ ਵਿੱਚ ਕੁੱਟਮਾਰ ਕੀਤੀ ਹੈ, ਪਰ ਪੁਲਿਸ ਵਾਲੇ ਇਸ ਨੌਜਵਾਨ ਨੂੰ ਗੱਡੀ
ਤਸਵੀਰਾਂ prime uday ਤੇ ਲਗਾਤਾਰ ਤੁਸੀਂ ਦੇਖ ਰਹੇ ਹੋ।
ਨੌਜਵਾਨ ਆ ਗੱਡੀ ਦੇ ਵਿੱਚ ਨਹੀਂ ਬੈਠ ਰਿਹਾ।
ਪਰ ਜਿਹੜੇ ਪੁਲਿਸ ਅਧਿਕਾਰੀ ਨੇ, ਉਹਨਾਂ ਦੇ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਾਫੀ ਜਿਹੜਾ ਹੰਗਾਮਾ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ
ਭਾਜੀ ਮੈਨੂੰ ਬਹੁਤ ਸਾਥੀ ਬੰਦਾ, ਬਹੁਤ ਸਾਥੀ ਬੰਦਾ।
prime uday ਤੇ ਲਗਾ ਤੁਸੀਂ ਤਸਵੀਰਾਂ ਦੇਖ ਰਹੇ ਹੋ ਗਿਆਸਪੁਰਾ ਚੌਂਕੀ ਤੋਂ ਜਿਹੜਾ ਆ ਚੌਂਕੀ ਗਿਆਸਪੁਰਾ ਦੀ ਗੱਡੀ ਆਉਂਦੀ ਕਿਸੇ ਸ਼ਖਸ ਨੂੰ ਮੈਡੀਕਲ ਕਰਾਉਣ ਲੈ ਕੇ ਆਉਣ ਵਾਸਤੇ, ਜਿੱਥੇ ਉਹ ਸ਼ਖਸ ਵੱਲੋਂ ਜਿਹੜੇ ਨੇ ਆਰੋਪ ਲਗਾਏ ਜਾ ਰਹੇ ਨੇ,
ਲਗਾਏ ਜਾ ਰਹੇ ਨੇ।
ਮਾਰ ਕਟਾਈ ਦੇ ਆਰੋਪ ਜਿਹੜੇ ਨੇ ਪੁਲਿਸ ਮੁਲਾਜ਼ਮ ਔਰ ਫੈਕਟਰੀ ਮੁਲਾਜ਼ਮ ਉੱਤੇ ਲਗਾਏ ਗਏ ਨੇ। ਹਾਲਾਂਕਿ ਕਾਫੀ ਗੰਭੀਰ ਜਿਹੜੀ ਕੁੱਟਮਾਰ ਹੋਈ ਹੈ।
ਜਿਹੜੇ ਫੈਕਟਰੀ ਦੇ ਮਾਲਕ ਨੇ, ਓਨਰ ਨੇ, ਉਹਨਾਂ ਦੇ ਨਾਲ ਗੱਲਬਾਤ ਹੋਈ ਸੀ। ਇਸ ਤੋਂ ਬਾਅਦ ਉਹਨਾਂ ਦੇ ਨਾਲ
ਗੱਡੀ ਵਿੱਚ ਬਿਠਾਉਣ ਨੂੰ ਲੈ ਕੇ ਜਿਹੜੀ ਆ ਉਹ ਯੁਵਕ ਜਿਹੜਾ ਆ ਨਹੀਂ ਬੈਠ ਰਿਹਾ, ਉਹਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਮੀਡੀਆ ਦਾ ਕੈਮਰਾ ਦੇਖ ਕੇ, ਔਰ ਦੋ ਮੁਲਾਜ਼ਮ ਜਿਹੜੇ ਨੇ ਲਗਾਤਾਰ ਉਹਨੂੰ ਬਿਠਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇੱਕ ਹੌਲਦਾਰ ਔਰ ਇੱਕ ਮੁੰਸ਼ੀ ਜਿਹੜੇ ਨੇ ਆਪਣੇ ਨੂੰ ਦੱਸ ਕਹਿ ਰਹੇ ਨੇ। ਹਾਲਾਂਕਿ ਇੱਕ ਜਿਹੜੇ ਨੇ ਯੂਨੀਫਾਰਮ ਚ ਔਰ ਦੂਸਰਾ ਜਿਹੜਾ ਮੁੰਸ਼ੀ ਦੱਸ ਰਹੇ ਨੇ, ਉਹ ਆਪਣੇ ਆਪ ਨੂੰ ਵਿਦਆਊਟ ਯੂਨੀਫਾਰਮ ਚ ਨੇ।
ਉਹਨਾਂ ਦਾ ਇਹਦੇ ਬਾਰੇ ਕੀ ਕਹਿਣਾ? ਪਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਦੇ ਸਿਵਲ ਹਸਪਤਾਲ ਦੀਆਂ। ਨੌਜਵਾਨਾਂ ਵੱਲੋਂ ਕਾਫੀ ਜਿਹੜਾ ਹੰਗਾਮਾ ਕੀਤਾ ਜਾ ਰਿਹਾ ਹੈ।
ਕੋਈ ਆਈਓ ਜਿਹੜਾ ਆ ਮੌਕੇ ਤੇ ਨਹੀਂ ਹੈਗਾ ਹਾਲਾਂਕਿ।
ਪਰ ਤਸਵੀਰਾਂ ਦੇਖ ਸਕਦੇ ਹੋ ਵਿੱਚ ਬੈਠਣ ਤੋਂ ਸਾਫ਼ ਇਨਕਾਰ ਹੈ ਉਹ ਕੀਤਾ ਜਾ ਰਿਹਾ।
ਇੱਕ ਇਹ ਵੀ ਜਿਹੜਾ ਵੱਡੀ ਗੱਲ ਕਰੀਏ ਤਾਂ ਆਈਓ ਆਈਓ ਨਹੀਂ ਹੈ ਕੋਈ ਵੀ ਮੌਕੇ ਦੇ ਉੱਤੇ। ਮੁੰਸ਼ੀ ਵੱਲੋਂ ਜਿਹੜਾ ਮੈਡੀਕਲ ਕਰਵਾਇਆ ਜਾ ਰਿਹਾ, ਇੱਕ ਹੌਲਦਾਰ ਨਾਲ ਆ। ਕੋਈ ਏਐਸਆਈ ਦੀ ਗੱਲ ਕਰੀਏ ਜਾਂ ਏਐਸਆਈ ਨਹੀਂ ਹੈਗਾ ਔਰ ਵਿਦਆਊਟ ਜਿਹੜੇ ਮੁੰਸ਼ੀ, ਉਹਨਾਂ ਨੂੰ ਕਿਹਾ ਜਾ ਰਿਹਾ ਕਿ ਉਹ ਮੁੰਸ਼ੀ ਨੇ ਔਰ ਵਿਦਆਊਟ ਦੇ ਵਿੱਚ ਹੈਗੇ ਨੇ। ਕੋਈ ਆਈਓ ਜਿਹੜਾ ਆ ਮੌਕੇ ਤੇ ਨਹੀਂ ਹੈਗਾ।
ਉਹ ਸਾਫ਼ ਤੌਰ ਤੇ ਇਨਕਾਰ ਹੈ ਉਹ ਜਿਹੜਾ ਕਰ ਰਿਹਾ ਹੈ। ਕਾਫੀ ਜਿਹੜੀ ਧੱਕਾ ਮੁੱਕੀ ਹੈ ਉਹ ਵੀ ਹੋ ਰਹੀ ਹੈ, ਤੁਸੀਂ ਦੇਖ ਸਕਦੇ ਹੋ ਤਸਵੀਰਾਂ।
ਪਰ ਕਾਫੀ ਹੈਰਾਨੀਜਨਕ ਤਸਵੀਰਾਂ ਨੇ ਕਹਿ ਲਈਏ ਕੋਈ ਆਈਓ ਦਾ ਨਾ ਹੋਣਾ ਮੌਕੇ ਦੇ ਉੱਤੇ ਮੈਡੀਕਲ ਦੇ ਉੱਤੇ ਆ ਰਹੇ ਨੇ। ਸਰ, ਮਾਮਲਾ ਦੱਸੋ ਜੀ ਕੀ ਹੈ ਜੀ, ਮੈਟਰ ਦੱਸੋ ਕੀ ਹੈ ਜੀ?
ਗੱਲ ਤਾਂ ਕਰਨ ਦਿੰਦੇ ਨੇ ਪੈਸਾ।
ਹਾਂਜੀ ਹਾਂਜੀ, ਬੋਲੋ ਬੋਲੋ।
ਸਰ, ਇਹਦੇ 'ਚ ਸਾਰਾ ਗਲਤ ਬਲੀਆ ਦੇ।
ਨਹੀਂ, ਕੋਈ ਨਹੀਂ, ਤੁਸੀਂ ਬੋਲੋ ਜੀ।
ਸਰ, ਇਹਦੇ ਇਹਦੇ ਖਿਲਾਫ ਇੱਕ ਦਰਖਾਸਤ ਸੀ।
ਕੀ ਨਾਮ ਹੈ ਤੁਹਾਡਾ, ਕਿਹੜੀ ਚੌਂਕੀ ਤੋਂ ਜੀ?
ਮੈਂ ਹੌਲਦਾਰ ਦੀਪਕ ਹੈ, ਚੌਂਕੀ ਗਿਆਸਪੁਰਾ ਪੁਲਿਸ ਹੈ ਸਰ।
ਜੀ, ਜੀ।
ਸਰ, ਇਹਦੇ ਖਿਲਾਫ ਇੱਕ ਦਰਖਾਸਤ ਆਈ ਸੀ ਬਲੇਚਰ ਸਾਹਿਬ ਦੇ ਵੱਲੋਂ।
ਜੀ।
ਇਹਨੂੰ ਫੋਨ ਕਰਕੇ ਬੁਲਾਇਆ ਗਿਆ ਸੀ ਕਿ ਚੌਕੀ ਆ ਕੇ ਆਦਾ ਪਿਆਲ ਦੇ ਬਟ ਇਹਨੇ ਸਰ ਫੋਨ ਤੇ ਕਹਿੰਦਾ ਮੈਂ ਕੱਲ ਨੂੰ ਜਾਂ ਪਰਸੋਂ ਆਊਗਾ।
ਜੀ।
ਮੈਂ ਕਿਹਾ ਠੀਕ ਹੈ ਸਰ। ਅੱਜ ਫਿਰ ਇਹਨੂੰ ਫੋਨ ਕਰਕੇ ਕਿਹਾ ਗਿਆ ਸਰ, ਪਰ ਹਲੇ ਮੈਨੂੰ ਖੁਦ ਨੂੰ ਮੇਰੇ ਆਦੀ ਬਾਂਹ ਭੈਣ ਦੀ ਗੱਲ ਕੱਢੀ ਹੈ ਸਰ ਫੋਨ।
ਤੁਹਾਡੇ ਕੋਲ ਰਿਕਾਰਡਿੰਗ ਹੈਗੀ ਕੋਈ ਉਸ ਚੀਜ਼ ਦੀ ਜੀ?
ਸਰ, ਆਈਫੋਨ 'ਚ ਸੌਰੀ ਰਿਕਾਰਡਿੰਗ ਨਹੀਂ।
ਓਕੇ ਜੀ।
ਤੇ ਸਰ, ਇਸ ਨੌਜਵਾਨ ਦਾ ਕਹਿਣਾ ਮੇਰੇ ਪਿਸਟਲ ਵੀ ਤਾਣੀ ਗਈ ਹੈ, ਓਨਰ ਦੇ ਨਾਲ, ਫੈਕਟਰੀ ਦੇ ਓਨਰ ਦੇ ਨਾਲ ਰਲ ਕੇ ਕੁੱਟਮਾਰ ਕੀਤੀ ਗਈ।
ਆਈਓ ਕੌਣ ਨੇ ਜੀ?
ਸਰ, ਸਾਡੀ ਚੌਂਕੀ ਦੇ ਵਿੱਚ ਆਲਰੇਡੀ ਪਿਸਟਲ ਹੈ ਹੀ ਨਹੀਂ ਸਰ।
ਹੂੰ ਹੂੰ
ਓਕੇ, ਆਈਓ ਕੌਣ ਨੇ ਜੀ ਇਸ ਕੇਸ ਦੇ?
ਉਹ ਆਪਣੇ ਹੌਲਦਾਰ ਬੇਅੰਤੀ ਜੀ।
ਤੇ ਉਹ ਨਹੀਂ ਆਏ ਮੌਕੇ ਦੇ ਉੱਤੇ, ਆਈਓ ਕੋਈ ਹੈ ਨਹੀਂ ਜੀ?
ਸਰ, ਉੱਥੇ ਹੀ
ਤੁਸੀਂ ਮੁੰਸ਼ੀ ਹੋ ਕੇ ਸਿਵਲ ਦੇ ਵਿੱਚ ਆ ਰਹੇ ਹੋ ਜੀ ਵਿਦਆਊਟ ਯੂਨੀਫਾਰਮ।
ਸਰ, ਚੌਂਕੀ ਦੇ ਵਿੱਚ ਸਰ ਸਟਾਫ ਘੱਟ ਹੋਣ ਕਰਕੇ ਉਹਨਾਂ ਨੂੰ ਚੌਂਕੀ 'ਚ ਬਿਠਾਇਆ ਗਿਆ। ਆਲਰੇਡੀ ਕੋਈ ਹੋਰ ਕੇਸ ਦੇ ਵਿੱਚ ਵਿਗਲ ਸੀ ਤਾਂ ਮੈਂ ਖੁਦ ਆਇਆ।
ਤੇ ਨੌਜਵਾਨ ਨੂੰ ਲਿਆਂਦਾ ਗਿਆ, ਕਾਰਨ ਕੀ ਹੈ ਜੀ?
ਸਰ, ਇਹਨੇ ਗਾਲੀ ਗਲੋਚ ਕੀਤੀ ਸੀ।
ਇਹਦੇ ਸੱਟ ਕਿੱਥੋਂ ਲੱਗੀ ਜੀ?
ਉੱਪਰੋਂ ਇਹਨੇ ਸ਼ਰਾਬ ਪੀਤੀ ਹੋਈ ਸੀ। ਇਹਨੂੰ ਘਰੇ ਜਾ ਕੇ ਬੁਲਾਇਆ ਗਿਆ ਕਿ ਚੌ- ਚੌਂਕੀ ਆ ਕੇ ਬਿਆਨ ਦੇ ਕੇ, ਬਟ ਉੱਥੇ ਮੁਲਾਜ਼ਮਾਂ ਦੇ ਨਾਲ ਹੱਥਾਪਾਈ ਕੀਤੀ।
ਇਹ ਇਹਦਾ ਨਾਮ ਕੀ, ਰਹਿੰਦਾ ਕਿੱਥੇ ਜੀ ਇਹ?
ਇਹ ਹਰਪ੍ਰੀਤ ਸਿੰਘ ਜੀ ਹੈ ਸਰ, ਇਹ ਸਾਹਨੇਵਾਲ ਦਾ ਰਹਿਣ ਵਾਲਾ ਸਰ।
ਤੇ ਜਿਹੜੇ ਕੁੱਟਮਾਰ ਦੇ ਇਲਜ਼ਾਮ ਲੱਗੇ ਸਹੀ ਨੇ?
ਇਹਦੇ ਨਿਸ਼ਾਨ ਲੱਗੇ, ਉਹ ਨਿਸ਼ਾਨ ਕਿੱਥੋਂ ਆਏ ਕੁੱਟ ਮਾਰਦੇ ਜੀ?
ਉਹ ਮੈਂ ਗਿਆ ਨਹੀਂ ਸਰ ਨਾਲ, ਮੈਨੂੰ ਇਹਦੇ ਬਾਰੇ ਕੁਝ ਨਹੀਂ
ਤੇ ਸਰ, ਇਹ ਫਿਰ ਜੇ ਕੁੱਟਮਾਰ ਦੇ ਨਿਸ਼ਾਨ ਕਿੱਥੋਂ ਆ ਗਏ ਜੀ? ਨੌਜਵਾਨ ਜਦੋਂ ਤੁਸੀਂ ਕਹਿ ਰਹੇ ਹੋ ਘਰੋਂ ਲੈ ਕੇ ਆਏ ਆ, ਤੇ ਕੁੱਟਮਾਰ ਦਾ ਕਾਰਨ?
ਸਰ, ਇਹ ਮੈਡੀਕਲ ਇਹ ਸਰ ਡਾਕਟਰ ਸਾਹਿਬ ਹੀ ਦੱਸ ਸਕਦੇ ਸਰ ਮੈਡੀਕਲ।
ਨਹੀਂ, ਫਿਰ ਤੁਸੀਂ ਅ, ਕਹਿ ਰਹੇ ਹੋ ਵੀ ਤੁਹਾਡੇ ਨਾਲ ਗਾਲੀ ਗਲੋਚ ਹੋਈ ਹੈ, ਮੁਲਾਜ਼ਮ ਕੋਈ ਹੋਰ ਹੈ ਨਹੀਂਗਾ।
ਨਹੀਂ, ਤੁਸੀਂ ਲੈ ਕੇ
ਇਹ ਸਰ ਉੱਥੇ ਮੌਕੇ ਤੇ ਜਿਹੜਾ ਹੱਥਾਪਾਈ ਹੋਈ ਮੁਲਾਜ਼ਮ ਨੇ ਉੱਥੇ ਡਿੱਗਿਆ ਸਰ, ਇਹ ਸ਼ਰਾਬ ਤਾਂ ਉਹਨੇ ਮੈਡੀਕਲ ਕਰਾਇਆ ਗਿਆ ਸੀ ਸ਼ਰਾਬ।
ਤਾਂ ਮਤਲਬ ਮੁਲਾਜ਼ਮਾਂ ਦੇ ਨਾਲ ਹੱਥਾਪਾਈ ਹੋਈ ਹੈ ਜੀ ਉੱਥੇ?
ਇਹ ਹੱਥੋਂ ਬੱਕੀ ਵਾਲਾ ਜਿਹੜੀ ਕੁੱਟਮਾਰ ਉਹ ਤਾਂ ਲੱਗਦੀ ਹਾਂ।
ਨਹੀਂ ਸਰ। ਇਹ ਡਿੱਗਿਆ ਸਰ ਉੱਥੇ ਹੀ।
ਅੱਛਾ, ਅੱਛਾ, ਡਿੱਗਣ ਦੇ ਨਾਲ ਪੂਰੇ ਬੋਡੀ ਦੇ ਉੱਤੇ ਜਿਹੜੇ ਨਿਸ਼ਾਨ ਪੈ ਗਏ?
ਨਸ਼ੇ ਨਸ਼ੇ ਦੇ ਅਹ, ਜੀ ਸਰ, ਜੀ ਸਰ।
ਅੱਛਾ ਜੀ।
ਜੀ ਸਰ।
ਨਹੀਂ, ਤੁਸੀਂ ਕਹਿ ਰਹੇ ਵੀ ਤੁ- ਤੁਹਾਡੇ ਨਾਲ ਗਾਲੀ ਗਲੋਚ ਕੀਤੀ, ਤੁਸੀਂ ਲੈਣ ਗਏ, ਫਿਰ ਤੁਸੀਂ ਕਹਿੰਦੇ ਮੈਂ ਮੌਕੇ ਤੇ ਨਹੀਂ ਸੀਗਾ ਜੀ।
ਮੈਂ ਮੈਂ ਨਹੀਂ ਲੈਣ ਗਿਆ ਸਰ।
ਤੇ ਜਿਹੜੇ ਲੈਣ ਕੌਣ ਕਿੰਨੇ ਕਿੰਨੇ ਕੌਣ ਕੌਣ ਗਿਆ ਸੀ ਮੁਲਾਜ਼ਮ?
ਮੈਂ ਮੁਲਾਜ਼ਮ ਭੇਜੇ ਅਹ, ਆਪਣੇ ਮੁਲਾਜ਼ਮ ਬਿੰਦੂ ਸਿੰਘ ਜੀ ਗਏ ਸੀ ਸਰ।
ਤੇ ਉਹ ਕਿੱਥੇ ਨੇ ਜੀ? ਉਹ ਕਿਉਂ ਨਹੀਂ ਆਏ ਮੈਡੀਕਲ?
ਉਹ ਨਾਲ ਹੀ ਸਰ ਉਹ-
ਅੱਛਾ, ਸਿੰਘ ਇੱਕੋ ਮੁਲਾਜ਼ਮ ਗਿਆ ਸੀ ਲੈਣ?
ਨਹੀਂ, ਨਾਲ ਸਰ ਉਹਨਾਂ ਦੇ ਜਿਹੜੇ ਮਦਈ ਸੀ, ਮਦਈ ਨਾਲ।
ਅੱਛਾ, ਮਤਲਬ ਇੱਕ ਮੁਲਾਜ਼ਮ ਤੇ ਇੱਕ ਮਦਈ ਨਾਲ ਗਿਆ ਸੀ।
ਮਦਈ ਦੇ ਗੱਡੀ ਦੇ ਨਾਲ ਗਏ ਸੀ ਸਰ ਦੋ।
ਅੱਛਾ, ਜਿਹੜਾ ਇਹਨਾਂ ਨੇ ਕਹਿਣਾ ਕਿ ਜਿਹੜਾ ਓਨਰ ਦੇ ਨਾਲ ਰਲ ਕੇ ਤੁਸੀਂ ਦਸ ਹਜ਼ਾਰ ਰੁਪਏ ਲਿਆ, ਉਹ ਨੌਜਵਾਨ ਦੇ ਵੱਲੋਂ ਦੋਸ਼ ਲਾਏ ਜਾ ਰਹੇ ਨੇ ਤੇ ਕੁੱਟਮਾਰ ਵੀ ਕੀਤੀ ਗਈ ਹੈ।
ਕੋਈ ਗੱਲਬਾਤ ਨਹੀਂ ਸਰ।
ਹੂੰ ਤੇ ਹੁਣ ਕੀ ਕਾਰਵਾਈ ਕੀਤੀ ਜਾਏਗੀ?
ਕਿੱਥੇ ਕਿਹੜੀ ਕਿਹੜੀ
ਆਗਾ ਜਾ ਕੇ ਸਰ ਆਈਓ ਜੋ ਕਾਰਵਾਈ ਕਰੇਗਾ, ਬੰਦੀ ਕਾਰਵਾਈ ਕਰੇਗਾ।
ਤੇ ਤੁਹਾਨੂੰ ਲੱਗਦਾ ਕਿ ਨੌਜਵਾਨ ਨੇ ਚਲੋ ਗਾਲੀ ਗਲੋਚ ਕਰ ਲਈ ਤੇ ਇਸ ਤਰੀਕੇ ਨਾਲ ਟੌਰਚਰ ਕਰਨਾ ਕਿਤੇ ਨਾ ਕਿਤੇ
ਸਰ, ਇਹ ਇਹ ਮੈਂ ਨਹੀਂ ਕੀਤਾ, ਨਾ ਹੀ ਮੈਨੂੰ ਪਤਾ ਸਰ, ਇਹ ਆਈਓ ਦੱਸ ਸਕਦਾ।
ਸੱਟਾਂ ਲੱਗ ਰਹੀਆਂ ਨੇ ਇੰਨਾ ਜ਼ਿਆਦਾ ਦੇ ਡਰਿੰਕ ਵੀ ਕੀਤੀ ਹੋਈ, ਉਹਨੇ ਡਰਿੰਕ ਕੀਤੀ ਹੋਈ ਚਲੋ ਘਰੋਂ ਕਿਉਂ ਲੈ ਕੇ ਆ ਗਿਆ ਜੀ?
ਸਰ, ਇਹਦੇ ਬਾਰੇ ਆਈਓ ਹੀ
ਡਰਿੰਕ ਕੀਤੀ ਸੀ ਉਹਦੀ ਜੀ।
ਉਹ ਮੁੰ- ਇੱਕ ਮਿੰਟ, ਨੌਜਵਾਨ ਦਾ ਕਹਿਣਾ ਕਿ ਕੁੱਟਮਾਰ ਤੁਸੀਂ ਕੀਤੀ ਹੈ?
ਮੈਂ ਕਿਸੇ ਨੇ ਨੂੰ ਹੱਥ ਨਹੀਂ ਲਾਇਆ।
ਤੁਸੀਂ ਗੱਡੀ 'ਚ ਕੁੱਟਮਾਰ ਕੀਤੀ ਹੈ?
ਨਹੀਂ, ਫਿਰ ਨਿਸ਼ਾਨ ਕਿੱਥੋਂ ਪਏ ਜੀ?
ਨਿਸ਼ਾਨ ਕਿੱਥੋਂ ਆ ਗਏ ਜੀ ਨੌਜਵਾਨ ਦੇ?
ਕਿੱਥੋਂ ਪਏ?
ਭਾਜੀ, ਦਾਰੂ ਪੀਤੀ ਹੈ ਨੇ, ਦੇਖ ਲਓ ਦਾਰੂ।
ਤੁਸੀਂ ਘਰੋਂ ਲੈਣ ਗਏ, ਉਹਦੇ ਨਿਸ਼ਾਨ ਕਿੱਥੋਂ ਪਏ?
ਨੌਜਵਾਨ ਦਾ ਕਹਿਣਾ ਕੁੱਟਮਾਰ
ਤੁਸੀਂ ਘਰੋਂ ਲੈਣ ਗਏ, ਉਹ ਨਿਸ਼ਾਨ ਕਿੱਥੋਂ ਪਏ? ਦੇਖ ਰਹੇ ਹੋ ਜੀ, ਪੁਲਿਸ ਜਿਹੜਾ ਆ ਸਵਾਲਾਂ ਤੋਂ ਭੱਜਦੀ ਨਜ਼ਰ ਆ ਰਹੀ ਹੈ। ਹਾਲਾਂਕਿ ਜਿਹੜੇ ਆਪਣੇ ਆਪ ਨੂੰ ਮੁੰਸ਼ੀ ਦੱਸਦੇ ਪਏ ਨੇ ਦੀਪਕ, ਉਹ ਵੀ ਵਿਦਆਊਟ ਨੇ ਔਰ ਆਈਓ ਮੌਕੇ ਤੇ ਤਾਂ ਨਹੀਂ ਹੈਗਾ। ਚੌਂਕੀ ਗਿਆਸਪੁਰੇ ਦੀ ਗੱਡੀ ਹੈ ਔਰ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਗੱਡੀ ਲੈ ਕੇ ਜਾਈ ਜਾ ਰਹੀ। ਚੌਂਕੀ ਗਿਆਸਪੁਰੇ ਦੀ ਜਿਹੜੀ ਗੱਡੀ ਹੈ, ਹਾਲਾਂਕਿ ਕਿਹਾ ਜਾਂਦਾ ਕਿ ਮ- ਜਿਹੜਾ ਮੁਲਜ਼ਮ ਨੂੰ ਘਰੋਂ ਲੈਣ ਗਏ ਨੇ, ਪਰ ਜੇ ਉਹਦੇ ਡਰਿੰਕ ਘਰੋਂ ਹੀ ਕੀਤੀ ਹੋਈ ਸੀ, ਫਿਰ ਉਹਦੇ ਨਿਸ਼ਾਨ ਕਾਹਦੇ ਆ ਗਏ? ਕੀ ਕਿੰਨਾ ਕੁ ਸਹੀ ਹੈ ਕਿਸੇ ਬੰਦੇ ਨੂੰ ਡਰਿੰਕ ਕੀਤੀ ਹੋਈ ਨੂੰ ਘਰੋਂ ਲੈ ਕੇ ਆਣਾ, ਜਾਂ ਜੇ ਬੰਦਾ ਨਸ਼ੇ 'ਚ ਹੀ ਸੀ, ਇੱਕ ਦਰਖਾਸਤ ਦੇ ਉੱਪਰ ਉਹਨੂੰ ਇਸ ਤਰੀਕੇ ਨਾਲ ਲੈ ਕੇ ਆਇਆ ਜਾ ਸਕਦਾ ਆ? ਦੇਖ ਸਕਦੇ ਹੋ ਸਵਾਲਾਂ ਤੋਂ ਬਚਦੇ ਹੋਏ ਕਿਸ ਤਰੀਕੇ ਨਾਲ ਪੁਲਿਸ ਜਿਹੜੀ ਗੱਡੀ ਗਿਆਸਪੁਰਾ ਚੌਂਕੀ ਦੀ ਗੱਡੀ ਜਿਹੜੀ ਲੈ ਕੇ ਚਲੀ ਗਈ ਹੈ। ਕਿ ਲਗਾ ਅ, ਜਿਹੜੀ ਹੈ ਇੱਕ ਪਾਸੇ ਜਿਹੜਾ ਚੋਣ ਜਾਬਤਾ ਲੱਗਿਆ ਹੋਣ ਦੇ ਬਾਵਜੂਦ ਇਸ ਤਰੀਕੇ ਦੀ ਹਰਕਤਾਂ ਕਰਨੀਆਂ, ਪੁਲਿਸ ਦੀ ਜਿਹੜੀ ਇੰਨੀ ਕੁ ਲਾਪਰਵਾਹੀ ਕਰਨੀ, ਆਮ ਜਨਤਾ ਨੇ ਇਸ ਤਰੀਕੇ ਨਾਲ ਕਿੰਨਾ ਕੁ ਸਹੀ ਹੈ?
ਰੋਲ ਹੈ।
ਸੋ ਦੇਖ ਸਕਦੇ ਹੋ ਕਾਫੀ ਗੰਭੀਰ ਆਰੋਪ ਜਿਹੜੇ ਨੇ ਯੁਵਕ ਵੱਲੋਂ ਲਗਾਏ ਗਏ ਨੇ ਚੌਂਕੀ ਗਿਆਸਪੁਰਾ ਦੇ ਮੁਲਾਜ਼ਮਾਂ ਦੇ ਉੱਤੇ, ਜਿਹਦੇ- ਜ- ਔਰ ਇੱਕ ਪਾਸੇ ਯੁਵਕ ਵੱਲੋਂ ਕਿਹਾ ਗਿਆ ਕਿ ਉਹਦੇ ਨਾਲ ਮਾਰਕਟਾਈ ਕੀਤੀ ਗਈ ਹੈ ਜਦੋਂ ਪੁਲਿਸ ਨੂੰ ਘਰੇ ਲੈਣ ਗਈ ਹੈ, ਔਰ ਉਹਦੇ ਵੱਲੋਂ ਕੋਈ ਕ੍ਰਾਈਮ ਨਹੀਂ ਕੀਤਾ ਗਿਆ, ਸਿਰਫ ਜਿਹੜਾ ਉਹਦਾ ਮਾਲਕ ਸੀਗਾ, ਜਿਹੜਾ ਉਹਦਾ ਫੈਕਟਰੀ ਦਾ ਮਾਲਕ ਸੀ, ਉਹਦੇ ਨਾਲ ਉਹਦੀ ਸਿਰਫ ਗਾਲੀ ਗਲੋਚ ਹੁੰਦੀ ਹੈ, ਕੋਈ ਕ੍ਰਾਈਮ ਨਹੀਂ। ਉਹਦੇ ਵੱਲੋਂ ਕਹਿਣਾ ਹੈ ਕਿ ਉਹ ਉਸ ਅ, ਇਸ ਕਰਕੇ ਜਿਹੜਾ ਆ ਉਹਨੂੰ ਜਿਹੜਾ ਹੈ ਗੱਡੀ ਵਿੱਚ ਪਾ ਲਿੱਤਾ ਜਾਂਦਾ ਜ਼ਬਰਦਸਤੀ, ਜ- ਜਦਕਿ ਉਹ ਜਿਹੜਾ ਫੈਕਟਰੀ ਦਾ ਮਾਲਕ ਹੈ ਔਰ ਜਿਹੜਾ ਪੁਲਿਸ ਮੁਲਾਜ਼ਮ ਹੈ, ਉਹਦੇ ਵੱਲੋਂ ਜਿਹੜਾ ਘਰੇ ਲੈਣ ਜਾਂਦੇ ਨੇ ਤੇ ਉਹਦੇ ਰਸਤੇ ਵਿੱਚ ਉਸ ਤੋਂ ਬਾਅਦ ਅ, ਜਿਹੜਾ ਆ ਉਹਦੇ ਨਾਲ ਕੁੱਟਮਾਰ ਵੀ ਕੀਤੀ ਜਾਂਦੀ। ਯੁਵਕ ਦਾ ਕਹਿ ਰਿਹਾ ਹੈ, ਉਹ ਸਿੱਧੇ ਤੌਰ ਦੇ ਉੱਤੇ ਯੁਵਕ ਜਿਹੜਾ ਆ ਅ, ਪੰਜਾਬ ਪੁਲਿਸ ਦੇ ਉੱਤੇ ਪਿਸਟਲ ਤਾਣਨ ਦੇ ਔਰ ਦਸ ਹਜ਼ਾਰ ਰੁਪਈਆ ਰਿਸ਼ਵਤ ਉਹਦੀ ਅੱਖਾਂ ਦੇ ਸਾਹਮਣੇ ਲੈਣ ਦੇ ਜਿਹੜਾ ਆ ਅ, ਇਲਜ਼ਾਮ ਲਾ ਰਿਹਾ। ਹਾਲਾਂਕਿ ਅਦਾਰਾ prime uday ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ ਹੈ, ਜਿਹੜਾ ਆ ਸੀਨੀਅਰ ਅਫਸਰਾਂ ਦੇ ਵੱਲੋਂ ਜਿਹੜਾ ਹੈ ਜਾਂਚ ਦਾ ਵਿਸ਼ੇ ਬਣਦਾ ਆ, ਪਰ ਇੱਕ ਤਰ੍ਹਾਂ ਦੀ ਦੇ ਅ, ਇੱਕ ਪਾਸੇ ਚੋਣ ਜਾਬਤਾ ਲੱਗਾ ਹੋਣਾ ਔਰ ਦੂਜੇ ਪਾਸੇ ਇਸ ਤਰੀਕੇ ਦੇ ਗੰਭੀਰ ਆਰੋਪ ਜਿਹੜੇ ਆ ਪੁਲਿਸ ਦੇ ਮੁਲਾਜ਼ਮ ਦੇ ਉੱਤੇ ਲੱਗਣਾ। ਹਾਲਾਂਕਿ ਅ, ਜਿਹੜਾ ਚੌਂਕੀ ਅ, ਜਿਹੜੇ ਗੱਲ ਕਰੀਏ ਚੌਂਕੀ ਦੀ ਅ, ਗਿਆਸਪੁਰਾ ਦੀ, ਜਿਹੜੇ ਮੁਨਸ਼ੀ ਅ, ਨਾਲ ਸੀਗੇ ਦੀਪਕ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਅਸੀਂ ਇਹਨੂੰ ਫੋਨ ਕੀਤਾ ਗਿਆ ਸੀਗਾ ਇੱਕ ਦੋ ਦਿਨ ਪਹਿਲਾਂ, ਜਿਸ ਤੋਂ ਬਾਅਦ ਇਹ ਯੁਵਕ ਨਹੀਂ ਆਂਦਾ ਔਰ ਜਦੋਂ ਅੱਜ ਉਹਨੂੰ ਫੋਨ ਕੀਤਾ ਜਾਂਦਾ ਹੈ ਤੇ ਇਹਨੇ ਦਾਰੂ ਪੀਤੀ ਹੋਈ ਸੀ ਔਰ ਇਹਦੇ ਵੱਲੋਂ ਗਾਲੀ ਗਲੋਚ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਜਿਹੜਾ ਆ ਕੰਪਨੀ ਦਾ ਜਿਹੜਾ ਮਾਲਕ ਹੁੰਦਾ ਹੈ, ਜਿਹਦੇ ਕੋਲੇ ਕੰਮ ਕਰਦਾ, ਜਿਹੜਾ ਓਨਰ ਹੁੰਦਾ ਹੈ, ਉਹਨੂੰ ਨਾਲ ਲਿਜਾ ਕੇ ਇੱਕ ਪੁਲਿਸ ਮੁਲਾਜ਼ਮ ਇਹਦੇ ਘਰੇ ਨੂੰ ਲੈਣ ਜਾਂਦਾ ਹੈ, ਉਸ ਤੋਂ ਬਾਅਦ ਲੈ ਕੇ ਆਂਦਾ ਤੇ ਇਹਨਾਂ ਨਾਲ ਕੋਈ ਕੁੱਟਮਾਰ ਨਹੀਂ ਕੀਤੀ ਗਈ। ਪਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੀ ਹੈ ਯੁਵਕ ਦੇ ਉੱਤੇ ਜਿਹੜੇ ਨੇ ਕੁੱਟਮਾਰ ਦੇ ਨਿਸ਼ਾਨ ਹੁੰਦੇ ਨੇ। ਮੈਡੀਕਲ ਕਰਾਉਣ ਲਈ ਲੈ ਕੇ ਆਇਆ ਜਾਂਦਾ, ਯੁਵਕ ਚੀਕ ਚੀਕ ਕੇ ਇੱਕੋ ਹੀ ਗੱਲ ਕਹਿ ਰਿਹਾ ਹੁੰਦਾ ਹੈ ਕਿ ਮੇਰਾ ਕਸੂਰ ਕੀ ਹੈ, ਮਾਲਕ ਦੇ ਨਾਲ ਮੇਰੀ ਹੱਥੋਂ ਪਾਈ ਹੋਈ ਹੈ, ਮੈਨੂੰ ਕਿਉਂ ਮਾਰਿਆ ਜਾ ਰਿਹਾ, ਕਿਉਂ ਮੈਨੂੰ ਜਿਹੜਾ ਆ ਅ, ਸੱਟਾਂ ਜਿਹੜੀਆਂ ਨੇ ਮੇਰੇ ਕਿੱਥੋਂ ਲੱਗੀਆਂ ਨੇ। ਪੁਲਿਸ ਜੇਕਰ ਯੁਵਕ ਨੂੰ ਘਰੋਂ ਲੈ ਕੇ ਆਂਦੀ ਹੈ ਤਾਂ ਉਹਦੇ ਸੱਟਾਂ ਦੇ ਨਿਸ਼ਾਨ ਕਿੱਥੋਂ ਆਉਂਦੇ ਨੇ? ਇਹ ਜਿਹੜੀਆਂ ਹਲੇ ਕਿ ਜਾਂਚ ਦਾ ਵਿਸ਼ੇ ਆ, ਅਦਾਰਾ ਪ੍ਰਾਈਮ ਉਹਦੇ ਇਸ ਗੱਲ ਦੀ ਕਿਸੇ ਦੀ ਪੁਸ਼ਟੀ ਨਹੀਂ ਕਰਦਾ। ਪਰ ਅ, ਦੂਜੇ ਪਾਸੇ ਜਦੋਂ ਪੁਲਿਸ ਮੁਲਾਜ਼ਮਾਂ ਦਾ ਅ, ਗੱਲ ਕਰਦੇ ਆ ਤਾਂ ਉਹਨਾਂ ਵੱਲੋਂ ਜਿਹੜੇ ਨੇ ਸਾਰੇ ਇਲਜ਼ਾਮ ਸਿਰੇ ਤੋਂ ਨਕਾਰ ਦਿੱਤੇ ਜਾਂਦੇ ਨੇ ਔਰ ਕਿਹਾ ਜਾਂਦਾ ਹੈ ਕਿ ਇਹਨੂੰ ਪਹਿਲਾਂ ਵੀ ਬੁਲਾਇਆ ਗਿਆ ਪਰ ਇਹ ਨਹੀਂ ਆਉਂਦਾ, ਜਦੋਂ ਅੱਜ ਨੂੰ ਬੁਲਾਇਆ ਗਿਆ ਤਾਂ ਇਹ ਇਹ ਜਾਣਬੁੱਝ ਕੇ ਡਰਾਮੇਬਾਜ਼ੀ ਕਰ ਰਿਹਾ ਹੈ ਤਾਂ ਕਿ ਇਹ ਜਿਹੜਾ ਆ ਉਸ ਤੋਂ ਬਚ ਸਕੇ। ਪਰ ਇੱਕ ਅ, ਗੱਲ ਕਰੀਏ ਤਾਂ ਇੱਕ ਦਰਖਾਸਤ ਦੇ ਵਿੱਚ ਕਿਸੇ ਵਕਤ ਨੂੰ ਸ਼ਖਸ ਨੂੰ ਬੁਲਾਉਣਾ ਔਰ ਉਸ ਦੇ ਨਾਲ ਇਸ ਤਰੀਕੇ ਦੇ ਨਾਲ ਹਾਲ ਹੋਣਾ ਉਹਦਾ, ਕੀ ਮਾਮਲਾ ਕੀ ਹੈ, ਕਿਉਂ ਹੋ ਰਿਹਾ ਜਾਂ ਉਹਨੇ ਗਾਲੀ ਗਲੋਚ ਕੀਤੀ ਹੈ ਜਾਂ ਉਹ ਆਰੋਪੀ ਹੈ ਨਹੀਂ, ਕਾਰਵਾਈ ਹੋਏਗੀ ਜਾਂ ਨਹੀਂ, ਇਹ ਤਾਂ ਜਾਂਚ ਦਾ ਵਿਸ਼ੇ ਹੈ। ਪਰ ਕਿਤੇ ਨਾ ਕਿਤੇ ਜਿਹੜੇ ਇਲਜ਼ਾਮ ਲੱਗਦੇ ਪਏ ਨੇ ਅ, ਲੁਧਿਆਣਾ ਪੁਲਿਸ ਦੇ ਉੱਤੇ, ਜਿੱਥੇ ਇੱਕ ਪਾਸੇ ਲੁਧਿਆਣਾ ਪੁਲਿਸ ਲਗਾਤਾਰ ਗੈਂਗਸਟਰ ਦੇ ਉੱਤੇ, ਪੰਜਾਬ ਪੁਲਿਸ ਜਿਹੜੀ ਹੈ ਗੈਂਗਸਟਰ ਦੇ ਉੱਤੇ ਕਹਿ ਲਈਏ ਔਰ ਅ, ਗੰਦੇ ਮਾੜੇ ਅਨਸਰਾਂ ਦੇ ਉੱਤੇ ਲਗਾਤਾਰ ਕਾਰਵਾਈ ਕਰ ਰਹੀ ਹੈ, ਔਰ ਇੱਕ ਪਾਸੇ ਆਮ ਜਨਤਾ ਦੇ ਵਿੱਚ ਜਿਹੜੀ ਹੈ ਪੁਲਿਸ ਦੀ ਛਵੀ ਸਾਫ਼ ਹੁੰਦੀ ਨਜ਼ਰ, ਜਿਹੜੀ ਸ- ਛਵੀ ਹੈ, ਮਾਫ ਕਰਨਾ, ਸਾਫ਼ ਹੁੰਦੀ ਨਜ਼ਰ ਆ ਰਹੀ ਹੈ, ਉੱਥੇ ਦੂਜੇ ਪਾਸੇ ਇਸ ਤਰੀਕੇ ਦੇ ਨਾਲ ਸਿਵਲ ਹਸਪਤਾਲ ਦੇ ਵਿੱਚ ਇੰਨੀ ਜ- ਅ, ਬੁਰੀ ਤਰ੍ਹਾਂ ਦੇ ਨਾਲ ਹ- ਜਿਹੜੀ ਹੈ ਅ, ਝਗੜਾ ਹੋਣਾ, ਉੱਚੀ ਉੱਚੀ ਰੌਲਾ ਪੈਣਾ, ਕਿਤੇ ਨਾ ਕਿਤੇ ਜਿਹੜਾ ਆ ਅ, ਮਾਮਲਾ ਜਿਹੜਾ ਆ ਸੋਚਣਯੋਗ ਬਣਦਾ ਹੈ। ਔਰ ਕੀ ਤੁਹਾਡਾ ਕਹਿਣਾ ਹੈ ਇਸ ਮਾਮਲੇ ਵਿੱਚ? ਕੀ ਤੁਹਾਨੂੰ ਲੱਗਦਾ ਹੈ ਵੀਡੀਓ ਦੇਖ ਕੇ ਜਾਂ ਜੋ ਅ, ਅ, ਯੁਵਕ ਸੀਗਾ ਉਹਦੇ ਅ, ਸੁਣ ਕੇ, ਉਹਦੇ ਮੂੰਹੋਂ ਕੱਢੇ ਇਲਜ਼ਾਮ ਸੁਣ ਕੇ, ਔਰ ਦੂਜੇ ਪਾਸੇ ਜੋ ਪੁਲਿਸ ਮੁਲਾਜ਼ਮ ਦਾ ਕਹਿਣਾ ਆ, ਹਲੇ ਕਿ ਜੋ ਮੁਨਸ਼ੀ ਕਹਿਣੇ, ਕਿਉਂਕਿ ਜਦੋਂ ਗੱਲ ਕੀਤੀ ਗਈ ਉਹਨਾਂ ਵੱਲੋਂ ਤਾਂ ਕਿਉਂਕਿ ਕੋਈ ਆਈਓ ਵੀ ਜਿਹੜਾ ਆ ਮੌਕੇ ਤੇ ਨਹੀਂ ਆਇਆ ਸੀਗਾ, ਇੱਕ ਹਵਲਦਾਰ ਔਰ ਦੂਜੇ ਜਿਹੜੇ ਕੱਲੀ ਕਾਂਸਟੇਬਲ ਜਿਹੜੇ ਦੋਨੋਂ ਸੀਗੇ, ਇੱਕ ਮੁਨਸ਼ੀ ਔਰ ਇੱਕ ਕਾਂਸਟੇਬਲ ਜਿਹੜਾ ਆਇਆ ਜਾਂਦਾ ਮੌਕੇ ਤੇ ਆਉਂਦੇ ਨੇ, ਆਈਓ ਨਾਲ ਨਹੀਂ ਆਂਦਾ। ਇਹ ਕੀ ਲੱਗਦਾ ਤੁਹਾਨੂੰ ਇਸ ਬਾਰੇ ਵੀ? ਆਪਣੀ ਜਿਹੜੀ ਰਾਏ ਆ ਪ੍ਰਾਈਮ ਦੇ ਉੱਤੇ ਜਰੂਰ ਆਪਣੇ ਜਿਹੜੇ comment ਬਾਕਸ ਦੇ ਵਿੱਚ ਜਰੂਰ ਦੇਣਾ। ਕੈਮਰਾਮੈਨ ਰੋਹਿਤ ਦੇ ਨਾਲ ਹਿੰਮਤ ਕੁਮਾਰ, prime uday news, Ludhiana.